ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਦੇ ਹਾਂ PBW 826 variety ਤੇ DBW 327 variety, ਇਹਨਾਂ ਦੀ ਜਿਹੜੀ ਕਣਕ ਦੀ ਬਿਜਾਈ ਦਾ ਸਹੀ ਸਮਾਂ ਕਿੰਨਾ ਹੈ ਤੇ ਪਿਛਲੇ ਸਾਲ ਇਹ ਵੈਰਾਈਟੀ ਆਪਾਂ ਕਿੰਨੀ ਤਰੀਕ ਨੂੰ ਆਪਾਂ ਬਿਜਾਈ ਕੀਤੀ ਸੀ, ਕਿੰਨਾ ਝਾੜ ਆਇਆ ਸੀ। ਤੇ ਇਹਨਾਂ ਦੇ ਵਿੱਚੋਂ ਜਿਹੜੀ DBW 327 variety ਹੈ, ਇਹ ਆਪਣੀ ICAR Haryana ਦੀ ਇੱਕ ਸਿਫਾਰਿਸ਼ ਕੀਤੀ ਹੋਈ ਵੈਰਾਈਟੀ ਹੈ, ਬਹੁਤ ਵਧੀਆ ਕਿਸਮ ਹੈ। ਤੇ ਇੱਕ ਆਪਣੀ PBW 826 variety, ਜਿਹੜੀ ਕਿ ਆਪਣੀ ਪੰਜਾਬ agriculture ਲੁਧਿਆਣਾ ਯੂਨੀਵਰਸਿਟੀ ਦੀ ਇੱਕ ਸਿਫਾਰਿਸ਼ ਕੀਤੀ ਹੋਈ ਵੈਰਾਈਟੀ ਹੈ। ਤੇ ਇਹਨਾਂ ਦੀ ਜਿਹੜਾ ਬਿਜਾਈ ਦਾ ਸਹੀ ਸਮਾਂ, ਤੇ ਜਿਵੇਂ ਕਿਸਾਨ ਵੀਰੋ ਵੇਖੋ ਕਿ ਇਸ ਵਾਰ ਜਿਹੜਾ ਮੌਸਮ ਆਪਣੇ ਝੋਨੇ ਦੇ ਅਨੁਕੂਲ ਨਹੀਂ ਸੀ ਤੇ ਜਿਹੜੇ ਆਪਣੇ ਝੋਨੇ ਦੇ ਝਾੜ ਤਕਰੀਬਨ 10 ਮਣ ਤੋਂ ਲੈ ਕੇ 15-20 ਮਣ ਤੱਕ ਜਿਹੜੇ ਝਾੜ ਇਸ ਵਾਰ ਘਟੇ ਨੇ। ਜਿਹੜਾ ਵੀ ਕੋਈ ਵੀ ਫਸਲ ਹੈ, ਚਾਹੇ ਜਿਹੜਾ ਉਹਦਾ ਝਾੜ ਹੈ 70-75% ਜਿਹੜਾ ਆਪਣਾ ਮੌਸਮ ਤੇ ਡਿਪੈਂਡ ਕਰਦਾ। ਤੇ ਜਿਹੜੀ ਆਪਾਂ ਅੱਗੇ ਜਾ ਕੇ ਹੁਣ ਕਣਕ ਦੀ ਬਿਜਾਈ ਕਰਨੀ ਹੈ, ਕਣਕ ਦੀ ਬਿਜਾਈ ਦਾ <clears throat> ਸਮਾਂ, ਕਣਕ ਦਾ ਪਹਿਲਾ ਤੇ ਆਖਰੀ ਪਾਣੀ, ਇਹ ਵੀ ਆਪਣਾ ਝਾੜ ਤੇ ਬਹੁਤ ਵੱਡਾ ਜਿਹੜਾ ਆਪਣਾ ਫਰਕ ਪਾਉਂਦਾ। ਤੇ ਜਾਂ ਬਾਕੀ ਆਪਾਂ ਆਪਣੀਆਂ ਖਾਦ ਪ੍ਰਬੰਧ ਸਹੀ ਤਰੀਕੇ ਨਾਲ ਸਹੀ ਸਮੇਂ ਆਪਾਂ ਜੇਕਰ ਖਾਦ ਪ੍ਰਬੰਧ ਸਹੀ ਰੱਖਦੇ ਹਾਂ ਤਾਂ ਫਿਰ ਵੀ ਆਪਣਾ ਜਿਹੜਾ ਝਾੜ ਆਪਾਂ ਨੂੰ ਵਧੀਆ ਦੇਖਣ ਨੂੰ ਮਿਲਦਾ। ਜੇਕਰ ਆਲ ਓਵਰ ਦੇਖੀਏ ਤਾਂ 70-75% ਜਿਹੜਾ ਆਪਣਾ ਮੌਸਮ ਤੇ ਜਿਹੜਾ ਝਾੜ ਟਿਕਿਆ ਹੁੰਦਾ, ਯਾਨੀ ਕਿ 30-35% ਜਿਹੜਾ ਆਪਾਂ ਗਲਤੀਆਂ ਕਰਦੇ ਹਾਂ, ਚਾਹੇ ਪਾਣੀ ਦੀ ਗਲਤੀ, ਚਾਹੇ ਖਾਦ ਦੀ ਗਲਤੀ ਕਰਦੇ ਹਾਂ, ਤਾਂ ਉਹ ਵੀ ਕਿਤੇ ਨਾ ਕਿਤੇ ਜਿਹੜਾ ਆਪਣਾ ਝਾੜ ਤੇ ਜ਼ਰੂਰ ਫਰਕ ਪਾਉਂਦਾ। ਤੇ ਜਿਹੜੀ ਆਪਣੀ ਕਿਸਾਨ ਵੀਰੋ DBW 327 variety ਬਹੁਤ ਵਧੀਆ ਵੈਰਾਈਟੀ ਹੈ। ਤਕਰੀਬਨ 152 ਦਿਨ ਤੋਂ ਲੈ ਕੇ 155 ਦਿਨ ਦੇ ਵਿੱਚ ਇਹਦਾ ਪੱਕਣ ਦਾ ਸਮਾਂ ਹੈ ਤੇ ਡਿੱਗਣ ਦੀ ਸਮੱਸਿਆ ਬਹੁਤ ਘੱਟ ਹੈ। ਤੇ ਜਿਹੜਾ ਇਹਦਾ ਪੱਕਣ ਦਾ ਸਮਾਂ, ਜਿਵੇਂ ਆਪਣੀਆਂ ਭਾਰੀਆਂ ਜਾਂ ਡਾਕਰ ਜ਼ਮੀਨਾਂ ਨੇ, ਠੰਡੀ ਤਸੀਰ ਵਾਲੀਆਂ ਹੁੰਦੀਆਂ ਨੇ, ਉੱਥੇ ਹੋ ਸਕਦਾ ਕਿ 2, 4, 5 ਦਿਨ ਜਿਹੜਾ ਸਮਾਂ ਵੱਧ ਲੈ ਜਾਂਦੀਆਂ ਨੇ। ਬਾਕੀ ਆਪਣੇ ਮੌਸਮ ਤੇ ਡਿਪੈਂਡ ਕਰਦਾ, ਜੇਕਰ ਆਖਰੀ ਸਮੇਂ ਜਿਹੜਾ ਮੌਸਮ ਜ਼ਿਆਦਾ ਠੰਡਾ ਰਹਿੰਦਾ ਤਾਂ ਜਿਹੜਾ ਆਪਣਾ ਫਸਲ ਏ ਉਹ ਥੋੜ੍ਹਾ ਕੁ ਜਿਹੜਾ ਲੇਟ ਪੱਕਦੀ ਹੈ। ਤੇ ਜਿਹੜੀ ਇਹਦੇ ਕਿਸਾਨ ਵੀਰੋ ਬਿਜਾਈ ਦਾ ਸਮਾਂ ਤਕਰੀਬਨ ਜਿਹੜੀ ਯੂਨੀਵਰਸਿਟੀ ਦੱਸਦੀ ਕਿ 25 ਅਕਤੂਬਰ ਤੋਂ ਲੈ ਕੇ ਆਪਾਂ 10 ਨਵੰਬਰ ਤੱਕ ਆਪਾਂ ਇਸ ਦੀ ਬਿਜਾਈ ਕਰ ਸਕਦੇ ਹਾਂ। ਤੇ ਜਿਹੜੀ ਆਪਾਂ ਇਹਦਾ ਸਹੀ ਸਮਾਂ ਗਿਣੀਏ ਤਾਂ ਤਕਰੀਬਨ 1-2 ਨਵੰਬਰ ਤੋਂ ਲੈ ਕੇ 7-8 ਨਵੰਬਰ ਤੱਕ ਜੇਕਰ ਆਪਾਂ ਇਹਨਾਂ ਦਿਨਾਂ ਦੇ ਵਿੱਚ, ਯਾਨੀ ਕਿ 4-5 ਦੇ ਲਗਭਗ ਆਪਾਂ ਬਿਜਾਈ ਕਰਦੇ ਹਾਂ, ਤਾਂ ਆਪਣੀ ਜਿਹੜੀ ਕਣਕ ਦਾ ਬਹੁਤ ਵਧੀਆ ਆਪਾਂ ਝਾੜ ਲੈ ਸਕਦੇ ਹਾਂ। ਯਾਨੀ ਕਿ 2 ਨਵੰਬਰ ਤੋਂ ਲੈ ਕੇ 5 ਨਵੰਬਰ ਦੇ ਲਗਭਗ ਜੇਕਰ ਆਪਾਂ ਬਿਜਾਈ ਕਰਦੇ ਹਾਂ ਤਾਂ ਬਹੁਤ ਇਹਦਾ ਜਿਹੜਾ ਢੁਕਵਾਂ ਸਮਾਂ ਚੰਗੇ ਝਾੜ ਦੇ ਵਾਸਤੇ। ਤੇ ਅਗਲੀ ਹੈਗੀ ਆਪਣੀ ਵੈਰਾਈਟੀ PBW 826 variety, ਇਹ ਯਾਨੀ ਕਿ 148 ਕੁ ਦਿਨ ਜਿਹੜੇ ਆਪਣਾ ਪੱਕਣ ਦੇ ਵਿੱਚ ਸਮਾਂ ਲੈਂਦੀ, ਉਸ ਵੈਰਾਈਟੀ ਦੇ ਨਾਲੋਂ ਇੱਕ ਹਫ਼ਤਾ ਪਹਿਲਾਂ ਪੱਕ ਜਾਂਦੀ ਏ। ਤਾਂ ਇਹਦਾ ਜਿਹੜਾ ਆਪਣੀ ਬਿਜਾਈ ਦਾ ਸਹੀ ਸਮਾਂ ਹੈ 10 ਨਵੰਬਰ ਤੋਂ ਬਾਅਦ, 10 ਤੋਂ ਲੈ ਕੇ 20 ਨਵੰਬਰ ਤੱਕ, ਯਾਨੀ ਕਿ 12 ਨਵੰਬਰ ਤੋਂ ਲੈ ਕੇ 15-16 ਨਵੰਬਰ ਤੱਕ ਜੇਕਰ ਇਸ ਵੈਰਾਈਟੀ ਦੀ ਆਪਾਂ ਬਿਜਾਈ ਕਰਦੇ ਹਾਂ ਤਾਂ ਬਹੁਤ ਢੁਕਵਾਂ ਸਮਾਂ ਆਪਾਂ ਮੰਨਿਆ ਜਾਂਦਾ। ਕਿਉਂਕਿ ਜੇਕਰ ਇਹਨੂੰ ਆਪਾਂ ਜ਼ਿਆਦਾ ਅਗੇਤੀ ਬੀਜਦੇ ਹਾਂ, ਇਹਦੇ ਵਿੱਚ ਥੋੜ੍ਹੀ ਕੁ ਜਿਹੜਾ ਨਾਲੀ ਚੜ੍ਹਨ ਦੀ ਜਿਹੜੀ ਸਮੱਸਿਆ ਆ ਜਾਂਦੀ ਹੈ, ਦਿੱਕਤ ਆ ਜਾਂਦੀ ਹੈ। ਇਸ ਕਰਕੇ ਇਹਨੂੰ ਆਪਾਂ 10 ਨਵੰਬਰ ਤੋਂ ਬਾਅਦ ਹੀ ਜਿਹੜੀ ਆਪਾਂ ਨੂੰ ਇਸ ਦੀ ਬਿਜਾਈ ਸ਼ੁਰੂ ਕਰਨੀ ਚਾਹੀਦੀ ਹੈ। 10 ਤੋਂ ਲੈ ਕੇ 20 ਨਵੰਬਰ ਤੱਕ, ਯਾਨੀ ਕਿ 12-15 ਦੇ ਲਗਭਗ ਜੇਕਰ ਆਪਾਂ ਇਸ ਦੀ ਬਿਜਾਈ ਕਰਦੇ ਹਾਂ ਤਾਂ ਬਹੁਤ ਢੁਕਵਾਂ ਸਮਾਂ ਮੰਨਿਆ ਜਾਂਦਾ ਇਸ ਵੈਰਾਈਟੀ ਦੇ ਵਾਸਤੇ। ਤੇ ਡਿੱਗਣ ਦੀ ਸਮੱਸਿਆ ਦੋਨਾਂ ਵੈਰਾਈਟੀਆਂ ਦੇ ਵਿੱਚ ਬਹੁਤ ਘੱਟ ਏ।
ਤੇ ਜਿਹੜੀ ਆਪਾਂ ਪਿਛਲੇ ਸਾਲ ਤਕਰੀਬਨ ਤਿੰਨ ਚਾਰ ਵੈਰਾਈਟੀਆਂ ਦੀ ਬਿਜਾਈ ਕੀਤੀ ਸੀ, ਇਸ ਵਾਰੀ ਆਪਾਂ ਤਿੰਨ ਚਾਰ ਕਿਸਮਾਂ ਦੀ ਆਪਾਂ ਬਿਜਾਈ ਕਰਨੀ ਹੈ। ਤੇ ਪਿਛਲੇ ਸਾਲ ਜਿਹੜੀ ਆਪਣੀ DBW 327 variety ਸੀ, ਆਪਾਂ ਤਕਰੀਬਨ 2 ਨਵੰਬਰ, 3 ਨਵੰਬਰ ਦੇ ਲਗਭਗ ਜਿਹੜੀ ਆਪਾਂ ਇਹਦੀ ਬਿਜਾਈ ਕੀਤੀ ਸੀ, ਯਾਨੀ ਕਿ 4 ਨਵੰਬਰ ਤੱਕ ਇਹਦੀ ਬਿਜਾਈ ਹੋ ਗਈ ਸੀ। ਤੇ ਜਿਹੜਾ ਆਪਣਾ ਕਿਸਾਨ ਵੀਰੋ ਦਾ ਝਾੜ ਆਇਆ ਸੀ 66 ਮਣ, ਯਾਨੀ ਕਿ 26 ਕੁਆਂਟਲ 40 ਕਿਲੋ ਇਹਦਾ ਝਾੜ ਆਇਆ ਸੀ DBW 327 variety ਦਾ। ਤੇ ਜਿਹੜੀ ਆਪਣੀ ਵੈਰਾਈਟੀ PBW 826 variety ਸੀ, ਇਹਦੀ ਆਪਾਂ ਤਕਰੀਬਨ 13 ਨਵੰਬਰ ਦੇ ਲਗਭਗ ਜਿਹੜੀ ਆਪਾਂ ਬਿਜਾਈ ਕੀਤੀ ਸੀ, ਤਾਂ ਇਹਦਾ ਜਿਹੜਾ ਝਾੜ ਆਪਾਂ ਨੂੰ 65 ਮਣ ਦੇਖਣ ਨੂੰ ਮਿਲਿਆ ਸੀ, ਯਾਨੀ ਕਿ 26 ਕੁਆਂਟਲ ਇਸ ਦਾ ਝਾੜ ਆਇਆ ਸੀ। 1 ਮਣ ਦਾ ਫਰਕ ਦੋਨਾਂ ਦੀ ਵੈਰਾਈਟੀਆਂ ਦੇ ਵਿੱਚ ਪਿਆ ਸੀ। ਦੋਨੋਂ ਵੈਰਾਈਟੀਆਂ ਵਧੀਆ ਨੇ ਤੇ ਡਿੱਗਣ ਦੀ ਸਮੱਸਿਆ ਬਹੁਤ ਘੱਟ ਏ। ਦੋਨਾਂ ਦਾ ਜਿਹੜਾ ਝਾੜ, ਇੱਕ ਦਾ ਆਪਣਾ 826 ਦਾ 26 ਕੁਆਂਟਲ ਤੇ ਜਿਹੜੀ ਆਪਣੀ DBW 327 ਦਾ, ਜਿਹੜੀ ਕਿ ਆਪਾਂ 3-4 ਨਵੰਬਰ ਦੇ ਲਗਭਗ ਬਿਜਾਈ ਕੀਤੀ ਸੀ, ਇਹਦਾ ਆਪਣਾ 66 ਮਣ, ਯਾਨੀ ਕਿ 26 ਕੁਆਂਟਲ 40 ਆਪਣਾ ਕਿਲੋ ਝਾੜ ਇਹਦਾ ਦੇਖਣ ਨੂੰ ਮਿਲਿਆ ਸੀ। ਤੇ ਬਾਕੀ ਜਿਹੜਾ ਮੌਸਮ ਤੇ ਡਿਪੈਂਡ ਕਰਦਾ, ਆਉਣ ਵਾਲਾ ਸਮਾਂ ਵੀ ਨਿਰਭਰ ਕਰਦਾ ਫਸਲ ਤੇ ਵੀ ਕਿੱਦਾਂ ਦਾ ਮੌਸਮ ਰਵੇਗਾ ਜੇ ਆਪਣੇ ਫਸਲ ਪੱਕਣ ਦੇ ਸਮੇਂ, ਤਾਂ ਉਸੇ ਦਾ ਹਿਸਾਬ ਨਾਲ 70-75% ਜਿਹੜਾ ਆਪਣਾ ਝਾੜ ਮੌਸਮ ਤੇ ਟਿਕਿਆ ਹੁੰਦਾ। ਤੇ ਇਸ ਵਾਰ ਵੀ ਆਪਾਂ ਇਹ ਦੋਨੋਂ ਵੈਰਾਈਟੀਆਂ ਤੇ ਇਸ ਤੋਂ ਇਲਾਵਾ ਆਪਾਂ DBW 222 plus 187 ਜਿਹੜੀ ਆਪਾਂ ਰਲਾ ਕੇ ਬੀਜਦੇ ਹਾਂ, ਉਹ ਵੈਰਾਈਟੀ, ਹੋ ਸਕਦਾ ਕਿ 371 ਵੈਰਾਈਟੀ ਦੀ ਵੀ ਆਪਾਂ ਇਸ ਵਾਰ ਬਿਜਾਈ ਕਰੀਏ। ਇਹਨਾਂ ਵੈਰਾਈਟੀਆਂ ਦੀ ਆਪਾਂ ਬਿਜਾਈ ਕਰਦੇ ਹਾਂ, ਯਾਨੀ ਕਿ ਜ਼ਿਆਦਾ ਆਪਣਾ ਰਕਬੇ ਦੇ ਵਿੱਚ DBW 327, ਉਸ ਤੋਂ ਥੋੜ੍ਹਾ ਕੁ ਘੱਟ ਜਿਹੜੀ ਆਪਣੀ PBW 826 variety ਆਪਾਂ ਆਪਣੇ ਖੇਤ ਵਿੱਚ ਲਗਾਵਾਂਗੇ। ਤੇ ਉਸ ਤੋਂ ਬਾਅਦ 371 ਤੇ ਜਿਹੜੀ ਬਾਕੀ ਆਪਣੀ DBW 222 ਤੇ 187 ਦਾ ਵੀ ਬਹੁਤ ਵਧੀਆ ਕੰਬੀਨੇਸ਼ਨ ਹੈ। ਇਹ ਵੀ ਆਪਾਂ ਇੱਕ ਵੀਡੀਓ ਆਪਾਂ ਅਪਲੋਡ ਕੀਤੀ ਹੋਈ ਹੈ। ਬਹੁਤ ਵਧੀਆ ਝਾੜ ਆਉਂਦਾ, ਚੰਗਾ ਕੰਬੀਨੇਸ਼ਨ ਹੈ, ਡਿੱਗਣ ਦੀ ਸਮੱਸਿਆ ਬਹੁਤ ਘੱਟ ਆਉਂਦੀ ਹੈ। ਤੇ ਬਾਕੀ ਜਿਹੜੀ ਆਪਣੀ ਬੀਜ ਦੀ ਮਾਤਰਾ ਸਹੀ ਹੋਣੀ ਚਾਹੀਦੀ ਹੈ। ਤੇ ਇਹ ਆਪਣੇ ਪਿਛਲੇ ਸਾਲਾਂ ਦੇ ਝਾੜ ਆਏ ਸੀ। ਬਾਕੀ ਆਉਣ ਵਾਲੇ ਸਮਾਂ ਤੇ ਮੌਸਮ ਤੇ ਨਿਰਭਰ ਕਰਦਾ ਕਿ ਵੀ ਕਿੰਨਾ ਝਾੜ, ਮੌਸਮ ਤੇ ਡਿਪੈਂਡ ਕਰਦਾ ਕਿੰਨਾ ਝਾੜ ਆਪਣੀ ਫਸਲ ਦਾ ਆਵੇਗਾ। ਤੇ ਬਾਕੀ ਵੈਰਾਈਟੀਆਂ ਬਹੁਤ ਵਧੀਆ ਨੇ। ਬਾਕੀ ਆਪੋ ਆਪਣੀ ਜਿਹੜੀ ਵੀ ਤੁਸੀਂ ਕੋਈ ਨਵੀਂ ਵੈਰਾਈਟੀ ਲਗਾਉਣੀ ਹੈ, ਜਿਵੇਂ ਤੁਸੀਂ ਇਸ ਵਾਰ 872 ਵੈਰਾਈਟੀ ਕਾਫੀ ਚਰਚਾ ਦੇ ਵਿੱਚ ਚੱਲ ਰਹੀ ਹੈ, ਤਾਂ ਪਹਿਲਾਂ ਥੋੜ੍ਹੇ ਖੇਤ ਦੇ ਵਿੱਚ ਆਪਣਾ ਟਰਾਇਲ ਕਰਿਆ ਕਰੋ, ਜਿੰਨਾ ਰਕਬਾ ਉਸ ਤੋਂ ਘੱਟ ਰਕਬੇ ਦੇ ਵਿੱਚ ਟਰਾਇਲ ਕਰਿਆ ਕਰੋ। ਉਸ ਤੋਂ ਬਾਅਦ ਜੇਕਰ ਤੁਹਾਡੇ ਖੇਤ ਦੇ ਵਿੱਚ ਤੁਹਾਡੀ ਜ਼ਮੀਨ ਤੁਹਾਡੇ ਪਾਣੀ ਦੇ ਅਨੁਕੂਲ ਵੈਰਾਈਟੀ ਵਧੀਆ ਝਾੜ ਦਿੰਦੀ ਹੈ, ਤਾਂ ਉਸੇ ਕਿਸਮ ਦਾ ਆਪਾਂ ਅਗਲੇ ਸਾਲ ਵਾਸਤੇ ਬੀਜ ਰੱਖ ਕੇ ਆਪਾਂ ਅਗਲੇ ਸਾਲ ਆਪਾਂ ਏਰੀਆ ਵਧਾ ਸਕਦੇ ਹਾਂ। ਕੋਈ ਵੀ ਨਵੀਂ ਵੈਰਾਈਟੀ ਬੀਜਣੀ ਹੈ, ਕਿਉਂਕਿ ਕੋਈ ਵੀ ਵੈਰਾਈਟੀ ਹੈ ਸਾਰੇ ਜ਼ਮੀਨਾਂ ਦੇ ਵਿੱਚ ਆਪਣਾ ਇੱਕੋ ਜਿਹਾ ਝਾੜ ਨਹੀਂ ਦੇ ਸਕਦੀ। ਕਿਸੇ ਵੈਰਾਈਟੀ ਕਿਸੇ ਜ਼ਮੀਨ ਦੇ ਵਿੱਚ ਜਾਂ ਪਾਣੀ ਦੇ ਵਿੱਚ ਕੋਈ ਵੈਰਾਈਟੀ ਵਧੀਆ ਸੈੱਟ ਬੈਠਦੀ, ਚੰਗੀ ਪਰਫਾਰਮੈਂਸ ਕਰਦੀ, ਕਿਤੇ ਕੋਈ। ਇਸ ਕਰਕੇ ਜਿਹੜੀ ਵੀ ਤੁਸੀਂ ਵੈਰਾਈਟੀ ਲਗਾਉਣੀ ਹੈ, ਪਹਿਲੀ ਵਾਰ ਲਾਉਣੀ ਹੈ, ਤਾਂ ਤਕਰੀਬਨ 1-2 ਏਕੜ ਦੇ ਵਿੱਚ ਜਿਹੜੀ ਆਪਣੇ ਰਕਬੇ ਦੇ ਅਨੁਸਾਰ ਜਿਹੜੀ ਵੈਰਾਈਟੀ ਦਾ ਟਰਾਇਲ ਲਗਾਇਆ ਕਰੋ। ਉਸ ਤੋਂ ਬਾਅਦ ਫਿਰ ਆਪੋ ਆਪਣੇ ਝਾੜ ਦੇ ਮੁਤਾਬਕ ਤੁਸੀਂ ਆਪਣਾ ਏਰੀਆ ਰਕਬਾ ਵਧਾ ਸਕਦੇ ਹੋ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।